ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਰਾਤ ਤੁਹਾਨੂੰ ਪਤਾ ਫਿਰ ਬਾਰਿਸ਼ ਹੋਈ ਸੀਗੀ ਤੇ ਬਾਰਿਸ਼ ਦੇ ਨਾਲ ਜਿਹੜਾ ਘਰ ਦੇ ਵਿੱਚ ਗੰਦ ਹੈਗਾ ਉਹ ਤੁਹਾਨੂੰ ਪਤਾ ਆਪਾਂ ਕੱਲ੍ਹ ਵੀ ਦੱਸਿਆ ਸੀ ਬਹੁਤ ਜ਼ਿਆਦਾ ਪੈ ਜਾਂਦਾ, ਕਿਉਂਕਿ ਮਿੱਟੀ ਜੰਮ ਜਾਂਦੀ ਹੈ ਫਰਸ਼ ਦੇ ਉੱਤੇ ਤੇ ਫਰਸ਼ ਸਾਫ਼ ਕਰਨੀ ਬਹੁਤ ਔਖੀ ਹੁੰਦੀ ਹੈ। ਤੇ ਇਸੇ ਕਰਕੇ ਅੱਜ ਆਪਾਂ ਕੀ ਡਿਸੀਜਨ ਲਿੱਤਾ ਕਿ ਆਪਾਂ ਘਰ ਦੀ ਚੰਗੀ ਤਰ੍ਹਾਂ ਨਾਲ deep cleaning ਕਰ ਦਿੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਚੂਰਮਾ ਵੀ ਆਉਣ ਵਾਲਾ ਹੈ ਤੇ ਉਹਦੇ ਵਿੱਚ ਤੁਹਾਨੂੰ ਪਤਾ ਆਪਾਂ ਤੁਸੀਂ ਕਈ ਸਾਲਾਂ ਤੋਂ ਵੇਖਦੇ ਆਉਂਦੇ ਹੋ ਕਿ ਆਪਾਂ ਘਰ ਦੀ ਚੰਗੀ ਤਰ੍ਹਾਂ ਕਲੀਨਿੰਗ ਕਰਦੇ ਹਾਂ ਆਈ ਚੂਰਮੇ ਤੇ, ਤੇ ਉਹ ਹੁਣ ਆਪਾਂ ਹੁਣ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਗੰਦ ਤੇ ਪਿਆ ਹੀ ਹੋਇਆ ਸੀਗਾ, ਹੁਣ ਇਹਨੂੰ ਸਾਫ਼ ਤੇ ਕਰਨਾ ਹੀ ਸੀ। ਇਸੇ ਕਰਕੇ ਆਪਾਂ ਹੀ ਕਰਦੇ ਹਾਂ, ਜਿਹੜੀ ਜਿੰਨੀ ਵੀ ਫਰਸ਼ ਹੈਗੀ ਨਾ ਉਹ ਆਪਾਂ ਸਾਰੀ ਧੋ ਦਿੰਦੇ ਹਾਂ ਤੇ ਅੰਦਰ ਆਪਾਂ ਅੰਦਰ ਧੋ ਦਿੰਦੇ ਹਾਂ। ਅਤੇ ਆਹ ਵਾਲੇ ਅੰਦਰ ਜਿਹੜੇ ਹੈਗਾ ਧੋ ਧੋਤਾ ਗਿਆ, ਦਾਦੀ ਵਾਲਾ ਕਮਰਾ ਜਿਹੜਾ ਸੀਗਾ, ਯਾਨੀ ਕਿ ਬੈਠਕ ਸੀ ਜਿਹੜੀ, ਉਹ ਧੋਤੀ ਗਈ ਹੈ। ਆਹ ਦੋ ਰੂਮ ਰਹਿੰਦੇ ਨੇ, ਇਹਨਾਂ ਨੂੰ ਵੀ ਧੋ ਦਾਂਗੇ ਤੇ ਫਿਰ ਕਿਚਨ ਦੀ ਬਾਹਰਲੀ ਫਰਸ਼ ਹੈਗੀ ਉਹ ਧੋ ਦਾਂਗੇ। ਕਿਚਨ ਨੂੰ ਆਪਾਂ ਹਜੇ ਪਿਛਲੀ ਵਾਰੀ ਕਲੀਨ ਕੀਤਾ ਸੀਗਾ, ਮਹੀਨਾ ਹੀ ਨਹੀਂ ਹੋਇਆ ਹੈਗਾ, ਕਿਚਨ ਦੀ ਕੋਈ ਜ਼ਰੂਰਤ ਨਹੀਂ ਕਲੀਨ ਕਰਨ ਦੀ। ਤੇ ਜਿਹੜੇ ਉੱਤੇ ਆਪਾਂ ਗਿੱਠੀ ਦੇ ਭਾਂਡੇ ਰੱਖੇ ਹੋਏ ਆ ਉਹ ਵੀ ਸਾਰੇ ਕਲੀਨ ਹੈ, ਉਹ ਵੀ ਆਪਾਂ ਸਾਫ਼ ਕੀਤੇ ਸੀਗੇ। ਤੇ ਬਸ ਥੋੜ੍ਹੀ ਬਹੁਤੀ ਕਲੀਨਿੰਗ ਐਤਕੀ ਚੂਰਮੇ ਤੇ, ਕੋਈ ਜ਼ਿਆਦਾ ਨਹੀਂ ਗੀ। ਤੇ ਬਸ ਫਿਰ ਉਹਨਾਂ ਸਾਰੀ ਕਲੀਨਿੰਗ ਕੰਪਲੀਟ ਕਰਨ ਤੋਂ ਬਾਅਦ ਆਪਾਂ ਨੂੰ ਦੁਪਹਿਰ ਸਾਰੀ ਸ਼ਾਇਦ ਇੱਥੇ ਨਾ ਲੰਘੇ, ਕਿਉਂਕਿ ਆਲਮੋਸਟ ਬਾਥਰੂਮ ਟੋਇਲਟ ਕਲੀਨ ਹੋ ਚੁੱਕਿਆ ਹੈ, ਕਿਚਨ ਅੰਦਰੋਂ ਸਾਰੀ ਕਲੀਨ ਹੋ ਗਈ ਹੈ, ਸਿਰਫ ਬਾਹਰ ਵਾਲੀ ਫਰਸ਼ ਰਹਿੰਦੀ ਹੈ ਕਿਉਂਕਿ ਉਹਨੂੰ ਧੋਣਾ ਪਊਗਾ। ਤੇ ਇੱਕ ਤੁਹਾਨੂੰ ਪਤਾ ਆਪਣੇ ਜਿਹੜੇ ਸਿੰਕ ਹੈਗੇ ਉਹਨਾਂ 'ਚ ਲੀਕੇਜ ਹੈ, ਉਹ ਲੀਕੇਜ ਹੈ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਕਲੀਨ ਕਰਾਂਗੇ, ਕਿਉਂਕਿ ਉਹਦੇ 'ਚ ਭਾਂਡੇ ਨਹੀਂ ਆਪਾਂ ਮਾਂਜ ਸਕਦੇ, ਜਦੋਂ ਮਾਂਜਦੇ ਹਾਂ ਤਾਂ ਥੱਲੋਂ ਸਾਰਾ ਪਾਣੀ ਬਾਹਰ ਆ ਜਾਂਦਾ ਹੈ ਤੇ ਉਹ ਸਾਰੀ ਫਰਸ਼ ਜਿਹੜੀ ਹੈਗੀ ਨਾ ਉਹ ਖਰਾਬ ਹੋ ਜਾਂਦੀ ਹੈ। ਇਸੇ ਕਰਕੇ ਹੁਣ ਉਹ ਸਿੰਕ ਗੰਦੇ ਹੋਏ ਪਏ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਕਲੀਨ ਕਰਾਂਗੇ। ਜੇ ਪਾਣੀ ਥੱਲੋਂ ਨਿਕਲ ਵੀ ਜਾਊਗਾ ਨਾ ਤੇ ਫਿਰ ਆਪਾਂ ਮੋਟਰ ਦੇ ਨਾਲ ਸਾਰਾ ਪਾਣੀ ਬਾਹਰ ਕੱਢ ਦਾਂਗੇ ਤੇ ਆਹ ਜਿਹੜਾ ਏਰੀਆ ਹੈਗਾ ਸਾਰਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਹੈ ਤੇ ਇੱਧਰ ਦੀ ਬਾਹਰ ਹੋ ਜਾਊਗਾ, ਠੀਕ ਹੈ। ਉਹ ਕੱਚੇ ਵਿਹੜੇ ਦੀ ਕਲੀਨਿੰਗ ਆਪਾਂ ਕਰ ਦਾਂਗੇ, ਕਿਉਂਕਿ ਹਜੇ ਬਹੁਤ ਟਾਈਮ ਪਿਆ ਚੂਰਮੇ 'ਚ, ਯਾਨੀ ਕਿ ਕਾਫੀ ਦਿਨ ਪਏ ਨੇ। ਸੋ ਇਸੇ ਕਰਕੇ ਉੱਧਰ ਜਿੰਨੇ ਚਿਰ ਉਹ ਥਾਂ ਸੁੱਕ ਜੂਗੀ ਫਿਰ ਉੱਧਰ ਝਾੜੂ ਲੱਗ ਜੂਗਾ। ਫਿਰ ਚੂਰਮੇ ਤੋਂ ਚਾਰ ਪੰਜ ਦਿਨ ਪਹਿਲਾਂ ਆਪਾਂ ਜਿਹੜੇ ਬਰਾਂਡੇ ਹੈਗੇ ਨਾ ਉਹ ਦੀਦੇ ਤੁਹਾਨੂੰ ਸਾਹਮਣੇ ਹਨਾ, ਉਹਨਾਂ ਨੂੰ ਕਲੀਨ ਕਰ ਦਾਂਗੇ, ਕਿਉਂਕਿ ਫਿਰ ਆਪਣਾ ਇੱਧਰਲੇ ਘਰ ਦਾ ਸਾਰਾ ਕੰਮ ਜਿੰਨਾ ਵੀ ਹੋਊਗਾ ਸਾਰਾ ਕੰਪਲੀਟ ਹੋ ਜਾਊਗਾ। ਚੂਰਮੇ ਦੀ ਕਲੀਨਿੰਗ ਹੋਣ ਤੋਂ ਹੀ ਆਪਾਂ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਜਦੋਂ ਆਪਾਂ ਸ਼ੁਰੂ ਕਰਦੇ ਨਾ ਐਮ ਟਾਈਮ 'ਤੇ ਜਦੋਂ ਚੂਰਮਾ ਆਉਂਦਾ ਹੈ ਉਦੋਂ ਆਪਾਂ ਸ਼ੁਰੂ ਕਰਦੇ ਹਾਂ ਤੇ ਉਦੋਂ ਕਾਫੀ ਸਾਰੇ ਕੰਮ ਆਪਣੇ ਵਿੱਚ ਰਹਿ ਜਾਂਦੇ ਆ। ਲੇਕਿਨ ਹਜੇ ਤੱਕ ਇਹੋ ਜਿਹਾ ਕੁਝ ਹੋਇਆ ਨਹੀਂ। ਦੀਵਾਲੀ 'ਤੇ ਹਾਂ ਇੱਕ ਵਾਰੀ ਹੋਇਆ ਸੀਗਾ, ਦੀਵਾਲੀ ਵਾਲਾ ਦਿਨ ਸੀ ਤੇ ਆਪਣੀ ਹਜੇ ਅੱਧੀ ਸਫਾਈ ਰਹਿੰਦੀ ਸੀਗੀ, ਕਿਉਂਕਿ ਆਪਾਂ ਉਦੋਂ ਲੇਟ ਸ਼ੁਰੂ ਕੀਤੀ ਸੀ ਸਫਾਈ ਕਰਨਾ ਹੀ, ਇਸੇ ਕਰਕੇ। ਤੇ ਹੁਣ ਆਪਾਂ ਕੀ ਕਰਦੇ ਹਾਂ, ਸਿਰਫ ਬਰਾਂਡੇ ਬਰਾਂਡੇ ਰਹਿ ਜਾਣਗੇ, ਉਹ ਆਪਾਂ ਚੂਰਮੇ ਤੋਂ ਚਾਰ ਪੰਜ ਜਾਂ ਛੇ ਸੱਤ ਦਿਨ ਪਹਿਲਾਂ ਸ਼ੁਰੂ ਕਰ ਦਾਂਗੇ ਸਫਾਈ ਕਰਨੀ। ਉੱਧਰਲੀ ਕਲੀਨਿੰਗ ਸਾਰੀ ਕੰਪਲੀਟ ਹੋ ਜੂਗੀ। ਸਟੋਰ ਰੂਮ ਹੈ ਤੇ ਉਹ ਇੱਕ ਪਰਲਾ ਕਮਰਾ ਜਿਹਦੇ ਚਾਬੀਆਂ ਵਗੈਰਾ ਪਈਆਂ ਹੁੰਦੀਆਂ। ਤੇ ਬਸ ਹੁਣ ਆਪਾਂ ਸਾਰੀ ਫਰਸ਼ ਧੋ ਦੇਣੀ ਹੈ ਜਿੰਨੀ ਵੀ ਹੈਗੀ, ਉਹ ਦੋਨੇ ਕਮਰੇ ਸਾਫ਼ ਕਰ ਦੇਣੇ ਆ। ਇੱਧਰਲਾ ਕਰ ਦਿੱਤਾ ਹੈ, ਆਹ ਵਾਲਾ ਬੈਠਕ ਜਿਹੜੀ ਹੈਗੀ ਆ ਹੋ ਗਈ ਹੈ ਤੇ ਰਸੋਈ ਹੈ, ਬਾਹਰਲਾ ਚੌਂਕਾ ਹੈ ਜਿਹੜਾ, ਇੱਥੇ ਦਾਦੀ ਜੀ ਰੋਟੀਆਂ ਲਾਉਣ ਦਏ ਨੇ ਹੁਣ। ਤੇ ਆਹ ਵੇਖੋ, ਤੇ ਆ ਜਿੰਨੀ ਫਰਸ਼ ਹੈਗੀ ਆਪਾਂ ਸਾਰੀ ਧੋ ਦਾਂਗੇ ਆ ਬਾਹਰ ਬਾਹਰ ਵਾਲੀ। ਤੇ ਆ ਜਿਹੜੇ ਦੋ ਸਿੰਕ ਦੀਦੇ ਆ ਨਾ ਤੁਹਾਨੂੰ ਹਨਾ, ਆਹ ਵਾਲੇ, ਇਹਨਾਂ ਨੂੰ ਵੀ ਕਲੀਨ ਕਰਨ ਵਾਲਾ ਏ।
ਤੇ ਹੁਣ ਆਪਾਂ ਫਟਾਫਟ ਕੀ ਕਰਦੇ ਹਾਂ ਕਿ ਇੱਕ ਵਾਰੀ ਮੋਟਰ ਆਪਾਂ ਬੰਦ ਕਰ ਦਿੱਤੀ, ਕਿਉਂਕਿ ਕੀ ਹੈ ਨਾ ਕਿ ਹਜੇ ਰੋਟੀਆਂ ਲੱਥਣ ਦਈਆਂ ਨੇ। ਤੇ ਆਹ ਜਿਹੜੇ ਦੋ ਕਮਰੇ ਹੈਗੇ ਨਾ, ਆਪਾਂ ਇਹਨਾਂ ਦੋਨਾਂ ਨੂੰ ਪਹਿਲਾਂ ਕਲੀਨ ਕਰ ਲੈਂਦੇ ਹਾਂ। ਸੋ ਇਹਨਾਂ ਦੋਨਾਂ ਨੂੰ ਕਲੀਨ ਕਰਨ ਤੋਂ ਬਾਅਦ ਫਿਰ ਆਪਾਂ ਕਿਚਨ ਵੱਲ ਹੋਵਾਂਗੇ, ਫਿਰ ਜਿਹੜੀ ਬਾਹਰਲੀ ਮੇਨ ਫਰਸ਼ ਹੈਗੀ ਹੈ ਨਾ ਆਹ, ਇਹਨੂੰ ਉਸ ਤੋਂ ਬਾਅਦ ਕਲੀਨ ਕਰਾਂਗੇ, ਕਿਉਂਕਿ ਹੁਣ ਬੱਦਲ ਜਿਹੜਾ ਹੈਗਾ ਉਹ ਜਾ ਚੁੱਕਿਆ। ਸਵੇਰੇ ਬਹੁਤ ਜ਼ਿਆਦਾ ਬੱਦਲ ਸੀਗਾ, ਲੱਗਦਾ ਸੀ ਵੀ ਬਾਰਿਸ਼ ਆਊਗੀ। ਜਦੋਂ ਬੱਦਲ ਪੂਰਾ ਗਾਇਬ ਹੋ ਗਿਆ ਨਾ, ਫਿਰ ਸਾਨੂੰ ਆਹ ਆਈਡੀਆ ਆਇਆ ਵੀ ਚੂਰਮੇ ਦੀ ਕਲੀਨਿੰਗ ਹੁਣ ਤੋਂ ਇੱਧਰਲੇ ਘਰ ਦੀ ਤੋਂ ਸ਼ੁਰੂ ਕਰ ਦਈਏ, ਹਨਾ, ਕਿਉਂਕਿ ਇੱਧਰਲੇ ਘਰ ਦੀ ਆਪਾਂ ਸ਼ੁਰੂ ਕਰ ਦਾਂਗੇ ਕਲੀਨਿੰਗ ਤੇ ਆ ਜਲਦ ਤੋਂ ਜਲਦ ਜਿਹੜੀ ਹੈਗੀ ਆ ਇੱਧਰਲੇ ਘਰ ਦੀ ਕਲੀਨਿੰਗ ਉਹ ਕੰਪਲੀਟ ਹੋ ਜਾਊਗੀ। ਤੇ ਫਿਰ ਉੱਧਰਲੇ ਦੋ ਤਿੰਨ ਬਰਾਂ ਆਹ ਬਰਾਂਡਾ ਏ ਸਾਹਮਣੇ ਵਾਲਾ, ਆਹ ਕੱਚੀ ਥਾਂ ਏ ਤੇ ਆਹ ਦੋ ਕਮਰੇ ਆ। ਆਹ ਤੇ ਫਿਰ ਆਪਾਂ ਦੋ ਤਿੰਨ ਦਿਨ 'ਚ ਆਰਾਮ ਨਾਲ ਕਲੀਨ ਕਰ ਦਾਂਗੇ, ਇਹਨਾਂ ਦੀ ਕੋਈ ਟੈਨਸ਼ਨ ਨਹੀਂ ਰਹੂਗੀ ਤੇ ਆਲਮੋਸਟ ਆਪਣੇ ਸਾਰੇ ਘਰ ਦੀ ਜਿਹੜੀ ਕਲੀਨਿੰਗ ਹੋਊਗੀ ਉਹ ਕੰਪਲੀਟ ਹੋ ਜਾਊਗੀ। ਜਿੱਥੇ ਤੁਸੀਂ ਵੇਖ ਸਕਦੇ ਹੋ ਫਰਸ਼ ਜਿਹੜੀ ਹੈਗੀ ਆ ਆਲਮੋਸਟ ਧੁੱਪ ਚੁੱਕੀ ਹੈ ਸਾਰੀ ਦੀ ਸਾਰੀ, ਬਸ ਆ ਇੰਨੀ ਥੋੜ੍ਹੀ ਜਿਹੀ ਇੰਨੀ ਕੁ ਥਾਂ ਰਹਿੰਦੀ ਹੈ ਤੇ ਇੱਧਰ ਦੀ ਫਿਰ ਜਿਹੜਾ ਵੀ ਗੰਦ ਹੈਗਾ ਉਹ ਸਾਰਾ ਬਾਹਰ ਚਲ ਜੂਗਾ। ਆਹ ਜਿਹੜੀ ਫਰਸ਼ ਹੈਗੀ ਆ ਵੀ ਆਪਾਂ ਸਾਰੀ ਸਾਫ਼ ਕਰ ਦਿੱਤੀ ਆ, ਤੁਸੀਂ ਵੇਖ ਸਕਦੇ ਹੋ, ਤੇ ਆਹ ਵੀ ਪਾਣੀ ਨਾਲ ਹੀ ਕੀਤੀ ਹੈ। ਤੇ ਆਹ ਵੇਖੋ ਇੱਥੋਂ ਕਿੱਡੀ ਜ਼ਿਆਦਾ ਸਾਫ਼ ਫਰਸ਼ ਲੱਗਦੀ ਹੈ, ਜਦੋਂ ਇੱਕ ਵਾਰੀ ਧੁੱਪ ਜਾਵੇ ਨਾ ਚੰਗੀ ਤਰ੍ਹਾਂ ਤੇ ਜਿਹੜੀ ਫਰਸ਼ ਹੈਗੀ ਆ ਇੰਨੀ ਚਿੱਟੀ ਚਿੱਟੀ ਨਿਕਲ ਆਉਂਦੀ ਹੈ ਸਾਰੀ ਫਰਸ਼। ਤੇ ਹੁਣ ਬਸ ਆਹ ਆਹ ਇੰਨਾ ਇੰਨਾ ਗੰਦ ਰਹਿੰਦਾ ਤੇ ਨਾਲ ਦੀ ਨਾਲ ਸੁੱਕ ਵੀ ਜਾਊਗੀ, ਕਿਉਂਕਿ ਗਰਮੀ ਬਹੁਤ ਹੈਗੀ ਹੈ ਤੇ ਡੇਢ ਵਜੇ ਦਾ ਟਾਈਮ ਹੈ ਤੇ ਹਜੇ ਤੱਕ ਆਪਣਾ ਆਹ ਸਾਰਾ ਪਿਆ ਹੈ ਤੇ ਉਹ ਬਾਹਰਲੇ ਦੋ ਥੜੇ ਪਏ ਨੇ। ਤੇ ਬੈਠਕ ਜਿਹੜੀ ਹੈਗੀ ਆ, ਦੋਨੇ ਕਮਰੇ ਹੈਗੇ ਆ ਵੀ ਆਪਾਂ ਸਾਫ਼ ਕਰ ਦਿੱਤੇ ਨੇ। ਹੁਣ ਚੂਰਮੇ ਦੀ ਇੱਧਰਲੀ ਤੇ ਸਾਰੀ ਕਲੀਨਿੰਗ ਜਿਹੜੀ ਹੈਗੀ ਉਹ ਕੰਪਲੀਟ ਹੋ ਗਈ ਹੈ ਤੇ ਬਸ ਹੁਣ ਰਹਿੰਦੇ ਨੇ ਉੱਧਰਲੇ ਜਿਹੜੇ ਦੋ, ਇੱਕ ਬਰਾਂਡਾ ਏ ਤੇ ਦੋ ਕਮਰੇ ਆ, ਉਹ ਕਰ ਦਾਂਗੇ ਆਪਾਂ ਦੋ ਤਿੰਨ ਦਿਨ ਪਹਿਲਾਂ ਹੀ ਤੇ ਸ਼ੁਰੂ ਕਰ ਦਾਂਗੇ, ਫਿਰ ਉਹ ਕੰਪਲੀਟ ਹੋ ਜੂਗੀ ਜਲਦੀ। ਤੇ ਆ ਜਿੰਨਾ ਵੀ ਗੰਦ ਹੈਗਾ ਹੁਣ ਸਾਰਾ ਇੱਧਰ ਦੀ ਐਗਜ਼ਿਟ ਹੋ ਜੂਗਾ ਤੇ ਆਹ ਫਰਸ਼ ਸਾਰੀ ਸਾਫ਼ ਹੋ ਜੂਗੀ। ਫਿਰ ਆਹ ਫਰਸ਼ ਸਾਫ਼ ਕਰਨ ਤੋਂ ਬਾਅਦ ਉਹ ਬਾਹਰਲੇ ਜਿਹੜੇ ਦੋ ਥੜੇ ਹੈਗੇ ਉਹ ਮੈਂ ਕਰ ਦੂੰਗਾ, ਕਿਉਂਕਿ ਕਾਫੀ ਟਾਈਮ ਹੋ ਗਿਆ ਮੰਮੀ ਜੀ ਲੱਗੇ ਹੋਏ ਨੇ ਕਰਨ ਵਾਸਤੇ। ਰਸੋਈ ਕੀਤੀ ਪਹਿਲਾਂ, ਫਿਰ ਉਹ ਤਿੰਨ ਕਮਰੇ ਕੀਤੇ, ਹੁਣ ਆਹ ਪੂਰੀ ਵੱਡੀ ਸਾਰੀ ਫਰਸ਼ ਕੀਤੀ ਤੇ ਹੁਣ ਆਹ ਜਿਹੜੇ ਦੋ ਹੈਗੇ ਨੇ ਆ ਮੈਂ ਕਰ ਦੂੰਗਾ, ਕਿਉਂਕਿ ਨਾ ਕੀ ਹੁੰਦਾ ਕੰਮ ਵਾਹਵਾ ਹੋ ਗਿਆ ਸੀਗਾ ਅੱਜ, ਫਿਰ ਘਰ ਦੀ ਕਲੀਨਿੰਗ ਜਿਹੜੀ ਕੰਪਲੀਟ ਕਰਨੀ ਸੀਗੀ। ਤੇ ਇੱਧਰਲੀ ਚੱਲ ਟੈਨਸ਼ਨ ਖਤਮ ਹੋਈ, ਇੱਧਰਲਾ ਜਿੰਨਾ ਵੀ ਕੰਮ ਹੈਗਾ ਉਹ ਸਾਰਾ ਕੰਪਲੀਟ ਹੋ ਗਈ, ਇੱਧਰ ਦੀ ਕਲੀਨਿੰਗ ਕੰਪਲੀਟ ਹੈ ਸਾਰੀ। ਤੇ ਬਸ ਚੂਰਮੇ ਦੀ ਉੱਧਰ ਉੱਧਰ ਵਾਲੀ ਰਹਿੰਦੀ, ਉਹ ਕਰ ਦਾਂਗੇ ਆਪਾਂ ਬਾਅਦ ਚੋਂ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਸਾਰੇ ਘਰ ਦੀ ਕਲੀਨਿੰਗ ਜਿਹੜੀ ਹੈਗੀ ਉਹ ਕੰਪਲੀਟ ਕਰ ਦਿੱਤੀ ਸੀ ਆਪਾਂ। ਤੇ ਉਸ ਤੋਂ ਬਾਅਦ ਆਪਾਂ ਦੋ ਘੰਟੇ ਰੈਸਟ ਕੀਤਾ ਤੇ ਇੱਥੇ ਮੈਂ ਧਾਰ ਕੱਢ ਕੇ ਆ ਚੁੱਕਿਆ ਹਾਂ ਤੇ ਮੰਮੀ ਹੁਣ ਆਏ ਨੇ ਧਾਰ ਕੱਢ ਕੇ। ਤੇ ਇੱਥੇ ਅਲੈਕਸਾ ਤੁਸੀਂ ਵੇਖ ਸਕਦੇ ਹੋ ਸਾਡੇ ਆਉਣ ਤੋਂ ਪਹਿਲਾਂ ਮੰਜੇ ਦੇ ਉੱਤੇ ਬੈਠੀ ਸੀਗੀ ਤੇ ਹੁਣ ਵੀ ਮੰਜੇ ਤੇ ਹੀ ਬੈਠੀ ਹੈ। ਮਤਲਬ ਆ ਚੜੀ ਕਿੱਧਰ ਦੀ ਆ ਤੁਹਾਨੂੰ ਮੈਂ ਦੱਸਦਾ, ਇੱਧਰ ਥੜਾ ਜਿਹਾ ਹੈਗਾ ਨਾ, ਇਹਦੇ ਥਾਣੀ ਚੜੀ ਹੈ ਇਹਦੇ ਉੱਤੇ ਮੰਜੇ ਦੇ।
ਤੇ ਬਾਕੀ ਘਰ ਦੀ ਸਾਰੇ ਮਤਲਬ ਇੱਧਰਲੇ ਦੀ ਚੂਰਮੇ ਦੀ ਕਲੀਨਿੰਗ ਜਿਹੜੀ ਹੈਗੀ ਉਹ ਕੰਪਲੀਟ ਹੋ ਚੁੱਕੀ ਹੈ। ਆਹ ਚੀਜ਼ ਜਿਹੜੀ ਹੈਗੀ ਨਾ ਬਹੁਤ ਖੁਸ਼ੀ ਦੀ ਇਹ ਚੀਜ਼ ਹੈ, ਕਿਉਂਕਿ ਕੀ ਹੈ ਨਾ ਫਿਰ ਆਪਾਂ ਚੂਰਮੇ ਤੋਂ ਪਹਿਲਾਂ ਛੇ ਸੱਤ ਦਿਨ ਪਹਿਲਾਂ ਖੱਪਦੇ ਰਹਿੰਦੇ ਹਨਾ ਇੱਧਰ, ਫਿਰ ਉੱਧਰਲੀ ਹੁੰਦੀ ਤੇ ਥਕਾਨ ਜ਼ਿਆਦਾ ਹੋ ਜਾਂਦੀ। ਇਸੇ ਕਰਕੇ ਆਪਾਂ ਸਾਰੀ ਕਲੀਨਿੰਗ ਨੂੰ ਡਿਵਾਈਡ ਕਰ ਲਿੱਤਾ ਤੇ ਮਤਲਬ ਹਨਾ ਕੁਛ ਹਿੱਸਿਆਂ 'ਚ ਵੰਡ ਲਿੱਤਾ। ਤੇ ਹੁਣ ਤੁਸੀਂ ਵੇਖ ਸਕਦੇ ਹੋ ਇੱਧਰ ਦੀ ਕਲੀਨਿੰਗ ਸਾਰੀ ਹੋ ਗਈ ਹੈ ਤੇ ਬਸ ਹੁਣ ਉੱਧਰ ਦੇ ਦੋ ਬਰਾਂਡਾ ਰਹਿੰਦਾ ਤੇ ਦੋ ਕਮਰੇ ਰਹਿੰਦੇ ਆ ਬਸ। ਤੇ ਹੋਪਫੁਲ ਹੋਪਫੁਲੀ ਹੁਣ ਥੋੜ੍ਹਾ ਜਿਹਾ ਕੰਮ ਹੈਗਾ ਉਹ ਥੋੜ੍ਹਾ ਹੀ। ਤੇ ਮੰਮੀ ਜੀ ਹੁਣੇ ਧਾਰ ਕੱਢ ਕੇ ਲਿਆਂਦੀ ਹੈ ਮੰਮੀ ਜੀ ਨੇ ਜੀ। ਤੇ ਸ਼ਾਮ ਦਾ ਟਾਈਮ ਹੈਗਾ ਏ ਤੇ ਮੇਰੀ ਆਵਾਜ਼ ਤੁਹਾਨੂੰ ਸ਼ਾਇਦ ਸੁਣਦੀ ਹੋਵੇ, ਸ਼ਾਇਦ ਨਾ ਸੁਣਦੀ ਹੋਵੇ, ਕਿਉਂਕਿ ਬਾਬਾ ਜੀ ਪੜ੍ਹਨ ਡਏ ਨੇ। ਤੇ ਇੱਥੇ ਮੰਮੀ ਜੀ ਨੇ ਪਾਣੀ ਢਾ ਦਿੱਤਾ ਏ ਤੇ ਹੁਣ ਪਸ਼ੂ ਪਾਸੇ ਕਰਨ ਲੱਗੇ ਨੇ। ਦਾਦੀ ਜੀ ਲਾਉਂਦੇ ਨੇ ਰੋਟੀਆਂ। ਹੁਣ ਆਪਾਂ ਚੱਲਦੇ ਹਾਂ ਪਰਲੇ ਹੱਥ 'ਚ, ਆਪਾਂ ਤੁਹਾਨੂੰ ਦਿਖਾ ਕੇ ਲਿਆਉਣੇ ਦਾਦੀ ਜੀ ਕੀ ਕਰਦੇ ਨੇ ਤੇ ਫਿਰ ਆਪਾਂ ਕਰਾਂਗੇ ਵੀਡੀਓ the and. ਪਹਿਲਾਂ ਛਿੱਟੀਆਂ ਲੈਣ ਆਏ ਸੀ ਜਦੋਂ ਆਪਾਂ ਇਸ ਹੱਥ 'ਚ ਆਉਣ ਡਏ ਸੀਗੇ, ਤੇ ਹੁਣ ਮੰਮੀ ਜੀ ਇੱਧਰਲਾ ਸਾਰਾ ਕੰਮ ਕੰਪਲੀਟ ਕਰ ਚੱਲੇ ਨੇ। ਤੇ ਚਲੋ ਜੀ ਚੱਲਦੇ ਹਾਂ ਦੂਜੇ ਘਰੇ। ਤੇ ਜੀ ਆਪਾਂ ਘਰੇ ਆ ਚੁੱਕੇ ਹਾਂ। ਇੱਥੇ ਲੈਕਸਾ ਮੇਰੇ ਮਗਰ ਹੀ ਭੱਜਣ ਡਈ ਸੀਗੀ। ਇੱਥੇ ਦਾਦੀ ਜੀ ਲਾਉਂਦੇ ਨੇ ਰੋਟੀਆਂ। ਹਾਂ ਮਤਲਬ ਲਾਉਂਗੇ, ਮਤਲਬ ਕੀ ਹੈ ਨਾ ਕਿ ਹੁਣ ਆਪਣੇ ਇਸ ਕਰੇ ਕੀ ਹੈ ਵੀ ਜਦੋਂ ਆਪਾਂ ਵਲੌਗ ਸ਼ੁਰੂ ਕਰ ਦੇਣਾ, ਹਰ ਕਿਸੇ ਨੂੰ ਹੁੰਦਾ ਵੀ ਕੋਈ ਕੰਮ ਦਿਖਾਉਣ ਲੱਗਾ ਤੇ ਉਹਨੂੰ ਚੰਗੀ ਤਰ੍ਹਾਂ ਦਿਖਾਵੇ you know ਹੁਣੇ ਮੈਂ ਕਹਿ ਨਾ ਦਾਦੀ ਜੀ ਰੋਟੀਆਂ ਲਾਉਣ ਡਏ ਨੇ ਤੇ ਕਿੱਥੇ ਲਾਉਣ ਡਈ ਹਾਂ ਹਜੇ ਮੈਂ, ਸੋ ਇਸੇ ਕਰਕੇ। ਤੇ ਚਲੋ ਜੀ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵਲੌਗ ਨਾਲ, ਤਬ ਤੱਕ ਲਈ okay, good bye, safe home and take care all, good bye.